ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਤਿੰਨ ਅਧੀਨ ਹਰਗੋਬਿੰਦ ਨਗਰ ਇਲਾਕੇ ਦੀ ਲੜਕੀ ਤੇ ਬੀਤੇ ਦਿਨੀ ਉਸਦੇ ਹੀ ਆਸ਼ਿਕ ਵੱਲੋਂ ਗਿਣੀ ਮਿੱਥੀ ਸਾਜ਼ਿਸ਼ ਤੇ ਚੱਲਦਿਆਂ ਗੱਡੀ ਚੜਾ ਕੇ ਕਤਲ ਕਰ ਦਿੱਤਾ ਸੀ। ਦਰਅਸਲ ਮਾਮਲਾ ਲੜਕੀ ਦੇ ਨਾਲ ਇਸ ਲੜਕੇ ਦੇ ਸਬੰਧ ਸੀ, ਜਿਸ ਦੇ ਚੱਲਦਿਆਂ ਲੜਕੀ ਨੇ ਵਿਆਹ ਕਰਵਾਉਣ ਲਈ ਦਬਾਅ ਪਾਇਆ ਤਾਂ ਇਸ ਲੜਕੇ ਨੇ ਮਨਾ ਕਰ ਦਿੱਤਾ। ਇਸੇ ਵਜ੍ਹਾ ਕਰਕੇ ਉਸਨੇ ਰੇਕੀ ਕਰਕੇ ਇਸ ਲੜਕੀ ਦੇ ਉੱਪਰ ਗੱਡੀ ਚੜਾ ਦਿੱਤੀ ਅਤੇ ਇਸ ਦਾ ਕਤਲ ਕਰ ਦਿੱਤਾ। ਇਸ ਦੇ ਚੱਲਦਿਆਂ ਇਸ ਨੇ ਯੋਜਨਾ ਬਣਾਈ ਸੀ ਕਿ ਐਕਸੀਡੈਂਟ ਦਾ ਮਾਮਲਾ ਦਰਜ ਹੋਵੇਗਾ। ਉਧਰ ਪੁਲਿਸ ਨੇ ਜਦੋਂ ਸੀਸੀਟੀਵੀ ਖੰਗਾਲੀ ਤਾਂ ਗੰਭੀਰਤਾ ਨਾਲ ਜਾਂਚ ਪੜਤਾਲ ਦੌਰਾਨ ਪਤਾ ਚੱਲਿਆ ਕਿ ਉਕਤ ਗੱਡੀ ਚਲਾਉਣ ਵਾਲਾ ਲੜਕਾ ਲਖਵਿੰਦਰ ਸਿੰਘ ਹੈ, ਜਿਸ ਦੇ ਇਸ ਲੜਕੀ ਨਾਲ ਸਬੰਧ ਸਨ। ਉਧਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋ ਆਰੋਪੀਆਂ ਨੂੰ ਕਾਬੂ ਕੀਤਾ ਹੈ ਤੇ ਇੱਕ ਦੀ ਗ੍ਰਿਫਤਾਰੀ ਬਾਕੀ ਹੈ।
ਇਹ ਜੀ ਮੁਕੱਦਮਾ ਨੰਬਰ ਬਤਾਲੀ ਮਿਤੀ ਗਿਆਰਾਂ ਪੰਜ ਚੌਵੀ ਐਕਸੀਡੈਂਟ ਦਾ ਇੱਕ ਪਰਚਾ ਦਰਜ ਹੋਇਆ ਸੀ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ। ਤੇ ਇਹਦੇ ਵਿੱਚ ਸਾਨੂੰ ਘੋਖ ਕਰਦਿਆਂ ਕਰਦਿਆਂ ਕੋਈ ਚੀਜ਼ ਸ਼ੱਕੀ ਆਈ ਸਾਹਮਣੇ। ਜਦੋਂ ਅਸੀਂ ਵੀਡੀਓ ਨੂੰ ਇੱਕ ਦੋ ਵਾਰੀ ਵੇਖਿਆ ਤੇ ਸਾਨੂੰ ਕੋਈ ਸ਼ੱਕ ਪਿਆ ਉਹਦੇ ਵਿੱਚ। ਇਹ ਸਾਰੀ ਸੜਕ ਖਾਲੀ ਪਈ ਆ ਤੇ ਗੱਡੀ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਜਾਣ ਕੇ ਮਾਰੀ ਹੈ। ਉਹ ਜਦੋਂ ਅਸੀਂ ਆਪਣੀ ਟੈਕਨੀਕਲ ਵਿੰਗ ਦੇ ਨਾਲ ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਤੇ ਉਹਦੇ ਵਿੱਚ ਸਾਨੂੰ ਇਸ ਤਰ੍ਹਾਂ ਲੱਗਾ ਕਿ ਜਿਵੇਂ ਇੱਕ ਦੋ ਦਿਨ ਪਹਿਲੋਂ ਮਾਈਕਰਾ ਗੱਡੀ ਤੇ ਸਕਾਰਪੀਓ ਗੱਡੀ ਤੇ ਜਿਵੇਂ ਰੈਕੀ ਹੋਈ ਹੈ ਇਹਨਾਂ ਦੀ। ਉਹਦੇ ਸਬੰਧ ਦੇ ਵਿੱਚ ਜਿਹੜੀ ਇਹ ਜਿਹੜੇ ਦੋਸ਼ੀ ਆ ਦੋਵੇਂ ਲਖਵਿੰਦਰ ਤੇ ਕੁਲਵਿੰਦਰ ਸਿੰਘ, ਇਹਨਾਂ ਦੇ ਘਰ ਵੀ ਇਹਨਾਂ ਦਾ ਆਉਣ ਜਾਣ ਸੀ। ਲੜਕੀ ਸਵੀਟੀ ਜਿਹੜੀ ਆ, ਇਹ ਰਹਿੰਦੇ ਇੱਥੇ ਆਪਣੇ ਨਿਊ ਹਰਗੋਬਿੰਦ ਨਗਰ ਗਲੀ ਨੰਬਰ ਦੋ ਦੇ ਵਿੱਚ। ਜਦੋਂ ਸ਼ੱਕ ਪੈਣ ਤੇ ਅਸੀਂ ਇਹਨਾਂ ਨੂੰ ਦੁਬਾਰਾ ਬੁਲਾਇਆ, ਇਹ ਤੇ ਆਪਣੇ ਵੱਲੋਂ ਮਸਤ ਹੋ ਗਏ ਸੀ ਕਿ ਐਕਸੀਡੈਂਟ ਦਾ ਪਰਚਾ ਦਰਜ ਹੋ ਗਿਆ ਕਿ ਠੀਕ ਹੈ। ਹੁਣ ਨਾਲ ਅਸੀਂ ਇਹਦੀ ਮਾਤਾ ਨੂੰ ਵੀ ਸੱਦਿਆ, ਲੜਕੀ ਦੀ ਨੂੰ। ਉਹ ਸਾਨੂੰ ਵੀਡੀਓ ਦੇਖਦਿਆਂ ਦੇਖਦਿਆਂ ਇਸ ਤਰ੍ਹਾਂ ਸ਼ੱਕ ਪਿਆ ਕਿ ਜਿਵੇਂ ਕੁਲਵਿੰਦਰ ਸਿੰਘ ਵਰਗਾ ਬੰਦਾ ਸਾਨੂੰ ਲੱਗਾ ਉਹਦੇ ਵਿੱਚ, ਕਿ ਲੱਗਦਾ ਕਿ ਯਾਰ ਜਿਹੜੀ ਇੱਕ ਦੋ ਦਿਨ ਪਹਿਲਾਂ ਰੈਕੀ ਹੋਈ ਹੈ, ਇਹ ਲੱਗਦਾ ਉਹ ਬੰਦਾ। ਜਦੋਂ ਅਸੀਂ ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਤੇ ਬੰਦਾ ਉਹੀ ਨਿਕਲਿਆ। ਉਹ ਮੰਨ ਗਏ ਕਿ ਅਸੀਂ ਇਹਦੀ ਦੋ ਦਿਨ ਪਹਿਲਾਂ ਬਕਾਇਦਾ ਰੈਕੀ ਜਿਹੜੀ ਕੀਤੀ ਗਈ ਹੈ ਤੇ ਗਿਣ ਮਿੱਥ ਕੇ ਇਹਨੂੰ ਜਿਹੜਾ ਦਸ ਤਰੀਕ ਨੂੰ ਇਹਨਾਂ ਨੇ ਫਿਰ ਐਕਸੀਡੈਂਟ ਉਹਦੇ ਨਾਲ ਐਗਜ਼ਾਇਲੋ ਗੱਡੀ ਨਾਲ ਕੀਤਾ।
ਸਰ, ਇਹਨਾਂ ਕ੍ਰਿਮੀਨਲ ਰਿਕਾਰਡ ਵੀ ਹੈਗੇ?
ਨਹੀਂ, ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਸਿਰਫ ਇਹ ਮਤਲਬ ਲੜਕੀ ਦੀ ਗੱਲਬਾਤ ਸੀਗੀ ਲਖਵਿੰਦਰ ਸਿੰਘ ਨਾਲ ਤੇ ਉਹ ਹੁਣ ਇਹ ਲੜਕੀ ਦਬਾਅ ਪਾਉਂਦੀ ਸੀਗੀ ਵਿਆਹ ਕਰਾਉਣ ਨੂੰ, ਉਹ ਚਾਹੁੰਦਾ ਨਹੀਂ ਸੀ ਵਿਆਹ ਕਰਾਉਣਾ। ਮੇਨ ਗੱਲ ਆਹੀ ਸੀ ਇਹਨਾਂ ਦੀ।